ਅੱਜ ਤੱਕ ਦਿਉੜੀ 'ਚ ਗੋਲੀ ਵੱਜੀ ਹੈ, ਪੰਜ ਦਿਨ ਹੋ ਗਏ, ਮੁੱਖ ਮੰਤਰੀ ਦੇਖਣ ਗਿਆ ਜੀ ਉੱਥੇ? ਡੀਜੀਪੀ ਦੇਖਣ ਗਿਆ ਉੱਥੇ? ਜ਼ੈਡ ਪਲੱਸ ਕੈਟਾਗਰੀ ਦਾ ਪ੍ਰੋਟੈਕਟੀ ਗਵਰਨਮੈਂਟ ਆਫ ਇੰਡੀਆ ਦਾ। ਕਿਹੜਾ ਗਵਰਨਮੈਂਟ ਆਫ ਇੰਡੀਆ the agency ਆਈ ਹੈ ਜੀ ਇੱਥੇ ਉਹਨਾਂ ਨੂੰ ਮਿਲਣ ਪੁੱਛਣ? ਹੈ ਜੀ ਇੱਕ ਸਟੇਟਮੈਂਟ ਕੇਂਦਰ ਦੇ ਮੰਤਰੀ ਦੀ, ਬਿੱਟੂ ਜੀ ਦੀ, ਕਿ ਉਹਨੂੰ ਨਰਾਇਣ ਚੌੜੇ ਨੂੰ ਸਨਮਾਨਿਤ ਕਰਨਾ ਚਾਹੀਦਾ। ਸਭ ਨੇ ਦੇਖੀ, ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਰੀਫਰੈਸ਼ ਕਰ ਦੂੰਗਾ। ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ, ਪਹਿਲੀ ਗੱਲ ਤਾਂ ਮੈਂ ਇਹ ਕਰ ਦਿਆਂ ਕਿ ਉਹ ਅੰਮ੍ਰਿਤਸਰ ਪੁਲਿਸ ਦੇ ਜਿਹੜੇ ਇੱਕ ਸੌ ਪਝੱਤਰ ਇਹ ਕਹਿੰਦੇ ਬੰਦੇ ਲਾਏ ਸੀ, ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ, ਉਹਨਾਂ ਵਿੱਚੋਂ ਕੋਈ ਨਹੀਂ ਸੀ। ਪੱਚੀ ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ ਪੀਐਸਓ ਜਸਬੀਰ ਸਿੰਘ ਚੱਲਦਾ, ਉਹਨੇ ਆਪਦੀ ਜਾਨ ਤੇ ਖੇਡ ਕੇ ਬਚਾਇਆ। ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ। ਹੁਣ ਉਹ ਕਹਿੰਦੇ ਜੀ, ਆ ਮੈਂ ਫੇਰ ਲਾਈਨ ਪੜ੍ਹ ਦਿਆਂ, ਝੱਟ ਹੀ ਕਾਬੂ ਪਾ ਲਿਆ, ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ, ਉਹਦੀ ਗੁੱਥਮ ਗੁੱਥੀ ਹੋਣ ਲੱਗ ਗਏ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ। ਹਾਲਾਂਕਿ ਹਰ ਬੰਦੇ ਨੇ ਦੇਖਿਆ, ਯਾਰ ਸ਼ਰਮ ਆਉਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ ਐਫ ਆਈ ਆਰ ਤੇ। ਬੱਚੇ ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ, ਗੋਲੀ ਚਲਾਉਣ ਤੋਂ ਬਾਅਦ ਗੁੱਥਮ ਗੁੱਥੀ ਹੁੰਦੇ ਆ ਉਹ। ਇਹ ਕਹਿੰਦੇ ਜੀ ਕਿ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ। ਹੁਣ ਇਹਦੇ ਇਸ ਮੁਤਾਬਕ ਤਾਂ ਗੁੱਥਮ ਗੁੱਥੀ ਹੁੰਦਿਆਂ ਹੋ ਸਕਦਾ ਜਸਬੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ, ਕਿਸੇ ਤੋਂ ਵੀ ਚੱਲ ਸਕਦਾ ਗੁੱਥਮ ਗੁੱਥੀ ਹੁੰਦਿਆਂ। ਇਹ ਤਾਂ ਨਰਾਇਣ ਚੌੜੇ ਨੂੰ ਤਾਂ ਕਲੀਨ ਚਿੱਟ ਦੇਤੀ ਇਹਨਾਂ ਨੇ। ਹਵਾਈ ਫਾਇਰ ਨਹੀਂ ਸੀ ਨਾਲੇ ਉਹ ਉਹ ਦਰਸ਼ ਦਿਉੜੀ ਦੇ ਵਿੱਚ ਫਾਇਰ ਅੱਜ ਵੀ ਵੱਜਿਆ ਹੋਇਆ ਹੈ। ਜੇ ਬੰਦੇ ਦੇ ਸਿਰ ਤੇ ਚਾਰ ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕੀ ਉਹਨੂੰ ਹਵਾਈ ਫਾਇਰ ਕਹੋਗੇ? ਦੂਜਾ ਫਾਇਰ ਕਿਹਨੂੰ ਕਹੋਗੇ? ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹ ਉਹ ਫਾਇਰ ਹੈ, ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ? ਜੇ ਸਿਰ ਤੋਂ ਦੋ ਫੁੱਟ ਉੱਤੇ ਫਾਇਰ ਟੱਪ ਜੇ ਉਹਨੂੰ ਹਵਾਈ ਫਾਇਰ ਗਿਣ ਲਓਗੇ ਤੁਸੀਂ? ਕਹਿੰਦੇ ਹਵਾਈ ਫਾਇਰ ਹੋ ਗਿਆ ਜੀ ਗੁੱਥਮ ਗੁੱਥੀ ਹੁੰਦਿਆਂ, ਹਮਲਾ ਕਰਨ ਲੱਗਿਆ ਸੀ, ਉਹਨੂੰ ਜਦੋਂ ਫੜਿਆ ਪੁਲਿਸ ਵਾਲਿਆਂ ਨੇ ਤੇ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ। ਆਹ ਐਫ ਆਈ ਆਰ ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਕਾਤਲਾਨਾ ਹਮਲਾ I S I agent Amritsar police ਦੇ ਕੈਟ ਨਰੈਣ ਚੌੜੇ ਨੇ ਕੀਤਾ। ਇੱਕ ਵਾਰੀ ਵੀਡੀਓ ਦਿਖਾ ਦੇ, ਵੈਸੇ ਤਾਂ ਸਭ ਨੇ ਦੇਖੀ, ਉਹ ਦਸ ਸਕਿੰਟ ਦੀ ਵੀਡੀਓ ਹੀ ਹੈ।
ਆ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਗੁੱਥਮ ਗੁੱਥੀ ਹੁੰਦਿਆਂ ਫਾਇਰ ਹੋਇਆ ਕਿ ਫਾਇਰ ਹੋਣ ਤੋਂ ਬਾਅਦ ਗੁੱਥਮ ਗੁੱਥੀ ਹੋਇਆ। ਆ ਉਹਨੇ ਫੜ ਲਿਆ, ਫਾਇਰ ਕਰਨ ਤੋਂ ਬਾਅਦ ਉਹਨੇ ਫੜ ਲਿਆ ਜੀ, ਮੁੜ ਕੇ ਗੁੱਥਮ ਗੁੱਥੀ ਹੁੰਦੇ ਆ ਤੇ ਉਹਦੇ ਤੋਂ ਪਿਸਤੌਲ ਉਹ ਖੋਹ ਲੈਂਦਾ। ਸੋ ਆ ਜਿਹੜੀ ਐਫ ਆਈ ਆਰ ਹੈ, ਇਹ ਪੰਜਾਬ ਪੁਲਿਸ ਨੇ ਇਸ ਕੰਮ ਦੇ ਵਿੱਚ ਕੀਤੀ ਹੈ ਤੇ ਐਫ ਆਈ ਆਰ ਰਜਿਸਟਰ ਹੋਈ ਹੈ ਜੀ ਇਹ S H O E division ਉਹਦੇ ਬਿਆਨਾਂ ਤੇ, Harsandeep Singh S H O E division ਦੇ ਬਿਆਨਾਂ ਤੇ। ਮੇਰਾ ਇੱਕ ਸਵਾਲ ਹੋਰ ਹੈ ਇਹਨਾਂ ਨੂੰ ਕਿ ਜਿਹੜਾ ਜਸਬੀਰ ਸਿੰਘ ਜਿਹਨੇ ਫਸਟ ਹੈਂਡ ਇਹ ਅਟੈਕ ਫੋਇਲ ਕੀਤਾ, ਜਿਹੜਾ ਮੌਕੇ ਦਾ ਚਸ਼ਮਦੀਦ ਗਵਾਹ ਹੈ, ਉਹਦੇ ਬਿਆਨਾਂ ਤੇ ਐਫ ਆਈ ਆਰ ਕਿਉਂ ਨਹੀਂ ਕੀਤੀ ਗਈ? ਇਹ ਐਫ ਆਈ ਆਰ Harsandeep Singh ਜਿਹੜਾ ਉੱਥੇ ਮੌਜੂਦ ਹੀ ਨਹੀਂ ਸੀ, ਜਿਹੜੇ ਕਹਿੰਦੇ ਸਾਨੂੰ ਪਤਾ ਹੀ ਛੇ ਘੰਟਿਆਂ ਬਾਅਦ ਲੱਗਿਆ, ਤੇ ਫਿਰ ਉਹਦੇ ਬਿਆਨਾਂ ਤੇ ਐਫ ਆਈ ਆਰ ਕਿਉਂ ਹੋ ਰਹੀ ਹੈ ਜੀ ਇਹ? This is a another question that I want to raise. A S I Jasbir Singh Narain ਚੌੜੇ ਨੂੰ ਦੇਖਦਾ ਆਉਂਦੇ ਨੂੰ, ਜਦੋਂ ਨੂੰ ਉਹਨੂੰ ਫੜਨ ਲੱਗਦਾ, ਨਰੈਣ ਚੌੜਾ ਸਿੱਧਾ ਫਾਇਰ ਸੁਖਬੀਰ ਸਿੰਘ ਬਾਦਲ ਵੱਲ ਕਰਦਾ। ਚਲੋ ਜਸਬੀਰ ਸਿੰਘ ਦਾ ਹੱਥ ਵੱਜ ਗਿਆ, ਦੋ ਫੁੱਟ ਉੱਤੋਂ ਦੀ ਟੱਪ ਗਿਆ। ਜਿਹੜਾ ਉਹ ਸੁਖਬੀਰ ਜੀ ਦੇ ਨਾਲ ਦੂਸਰਾ ਖੜਾ ਸੀ ਇਹਨਾਂ ਦਾ ਪੀਐਸਓ, ਉਹਦੇ ਤਾਂ ਕੰਨ ਕੋਲ ਦੀ ਗੋਲੀ ਟੱਪੀ ਹੈ। ਅੱਜ ਗੋਲੀ ਉਹ ਦਿਉੜੀ ਦੇ ਵਿੱਚ ਵੱਜੀ ਹੋਈ ਹੈ, ਤੇ ਫਿਰ ਇਹਨੂੰ ਤੁਸੀਂ ਕਿਵੇਂ ਕਹੋਗੇ ਜੀ ਹਵਾਈ ਫਾਇਰ ਹੈ? ਤੇ ਕੀ ਲੁਕਾਉਣਾ ਚਾਹੁੰਦੀ ਸੀ ਕਿ ਕੱਲ ਨੂੰ ਹਰਸੰਦੀਪ ਨੂੰ ਤਾਂ ਜਿੱਥੇ ਮਰਜ਼ੀ ਮੁਕਰਾ ਲਾਂਗੇ ਅਸੀਂ। ਜਿਹੜਾ ਮੌਕੇ ਦਾ ਮੌਜੂਦ ਗਵਾਹ, who is involved in this, ਜਿਹਨੇ ਅਟੈਕ ਫੋਇਲ ਕੀਤਾ, ਜਿਹਦੀਆਂ ਅੱਖਾਂ ਸਾਹਮਣੇ ਹੋਇਆ, ਉਹਦੇ ਬਿਆਨਾਂ ਤੇ ਐਫ ਆਈ ਆਰ ਕਿਉਂ ਨਹੀਂ ਕੀਤੀ ਗਈ? ਇਹ ਹਰਸੰਦੀਪ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਕਿਉਂ ਕੀਤੀ ਗਈ ਹੈ? ਇਸ ਗੱਲ ਦਾ ਵੀ ਅੰਮ੍ਰਿਤਸਰ ਪੁਲਿਸ ਜਵਾਬ ਦੇਵੇ। ਜੋ ਹਾਲਾਤ ਹੁਣ ਬਣੇ ਹੋਏ ਹੈ ਜੀ ਕਿ ਇੱਕ ਐਡੇ ਡਰੈਡਡ ਕ੍ਰਿਮੀਨਲ ਨੂੰ ਜਿਸ ਤਰ੍ਹਾਂ ਨਾਲ ਪੰਜਾਬ ਪੁਲਿਸ ਬਲੇਟੈਂਟਲੀ ਪ੍ਰੋਟੈਕਟ ਕਰਨ ਤੇ ਲੱਗੀ ਹੋਈ ਹੈ, ਇਸ ਗੱਲ ਦੀ ਉਹਨਾਂ ਨੂੰ ਕੋਈ ਚਿੰਤਾ, ਕੋਈ ਫਿਕਰ, ਕੋਈ ਸ਼ਰਮ ਨਹੀਂ ਕਿ ਇੱਕ ਅਟੈਕ ਦੇ ਵਿੱਚ ਇੱਕ ਪੰਜਾਬ ਦੀ ਰੀਜਨਲ ਪਾਰਟੀ, ਸਭ ਤੋਂ ਪੁਰਾਣੀ ਹਿੰਦੁਸਤਾਨ ਦੀ ਰੀਜਨਲ ਪਾਰਟੀ ਦਾ ਮੁਖੀ, ਪੰਜਾਬ ਦੇ ਜਿਹਨੇ ਦਸ ਸਾਲ ਉਪ ਮੁੱਖ ਮੰਤਰੀ ਰਿਹਾ ਹੋਵੇ, ਉਹਦੀ ਜਾਨ ਬਚ ਗਈ, ਪਰ ਉਸ ਬੰਦੇ ਨੂੰ ਇੰਨੀ ਬਲੇਟੈਂਟਲੀ ਪ੍ਰੋਟੈਕਟ ਕਰ ਰਹੇ ਜਿਹਦੇ ਤੇ ਪੈਂਤੀ ਐਫ ਆਈ ਆਰਜ਼ ਹੈ। ਉੱਨੀ ਸੌ ਅੱਸੀ ਤੋਂ ਪਾਕਿਸਤਾਨ ਉਹਦਾ ਆਉਣਾ ਜਾਣਾ ਨਾਲ ਨੋਨ ਰਿਕਾਰਡ ਹੈ। ਅੰਮ੍ਰਿਤਸਰ ਪੁਲਿਸ ਦੇ ਵਿੱਚ ਜਿੰਨੇ ਪੋਸਟਡ ਅਫਸਰ ਹੈ, ਇੱਕ ਇੱਕ ਅਫਸਰ ਉਹਨੂੰ ਬਾਈ ਫੇਸ, ਬਾਈ ਨੇਮ ਚੰਗੀ ਤਰ੍ਹਾਂ ਜਾਣਦਾ ਪਛਾਣਦਾ ਹੈ। ਦੋ ਦਿਨਾਂ ਤੋਂ ਸਾਰੀ ਪੁਲਿਸ ਉੱਥੇ ਕਰਦੀ ਫਿਰਦੀ ਸੀ ਕਿ ਚੌੜਾ ਇੱਥੇ ਫਿਰਦਾ, ਚੌੜਾ ਇੱਥੇ ਫਿਰਦਾ, ਤੇ ਫਿਰ ਕੀ ਨਾਨਕੀ ਆਇਆ ਸੀ ਉਹ? ਕਿਉਂ ਨਹੀਂ ਫੜ ਕੇ ਉਹਦੇ ਤੇ ਪਰਚਾ ਦੇ ਕੇ ਉਹਨੂੰ ਡਿਟੇਨ ਕਿਉਂ ਨਹੀਂ ਕੀਤਾ? ਹੋਰ ਨਹੀਂ ਕੁਝ ਕਰਨਾ ਸੀ, ਸੱਤ ਇਕਵੰਜਾ ਚ ਡਿਟੇਨ ਕਰਦੇ ਉਹਨੂੰ। ਪਤਾ ਹੈ ਤੁਹਾਨੂੰ ਦੋ ਹਜ਼ਾਰ ਤੇਰਾਂ ਦੀਆਂ ਸਟੇਟਮੈਂਟਸ ਹੈ ਕਿ ਬਾਦਲ ਪਰਿਵਾਰ ਮੇਰਾ ਮੁੱਖ ਨਿਸ਼ਾਨਾ ਹੈ, ਫਿਰ ਉਹਨੂੰ ਕਿਉਂ ਉੱਥੇ ਰੱਖਿਆ ਗਿਆ?
ਕੀ ਇਹ ਜਿਵੇਂ ਅੱਜ ਕੱਲ ਪਾਰਲੀਮੈਂਟ 'ਚ ਚੱਲ ਰਿਹਾ ਨਾ ਮੋਦੀ ਅਡਾਨੀ ਭਾਈ ਭਾਈ, ਕੀ ਇਹ ਬੌਬੀ ਭੁੱਲਰ ਤੇ ਨਰੈਣ ਚੌੜਾ ਭਾਈ ਭਾਈ ਹੈ? ਇਸ ਲੈਵਲ ਦੀ ਪ੍ਰੋਟੈਕਸ਼ਨ ਉਹਨੂੰ ਮਿਲ ਰਹੀ ਹੈ। ਮੈਂ ਤਾਂ ਕਹੂੰਗਾ ਭੁੱਲਰ ਚੌੜਾ ਭਾਈ ਭਾਈ ਹੈ। ਇੰਨੀ ਪ੍ਰੋਟੈਕਸ਼ਨ ਤਾਂ ਕੋਈ ਆਪਦੇ ਸਕੇ ਭਰਾ ਨੂੰ ਨਹੀਂ ਦੇ ਸਕਦਾ ਜਿੰਨੀ ਇਹ ਚੌੜੇ ਨੂੰ ਦੇ ਰਹੇ ਆ। ਇਹ ਹਾਲਾਤ ਬਣ ਗਏ ਜੀ ਉੱਥੇ। ਮੈਂ ਅੰਮ੍ਰਿਤਸਰ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਦੇਖੋ ਇਹ ਇਨਵੋਲਵਮੈਂਟ ਹੈ ਨਾ ਜਿਹੜੀ ਬੌਬੀ ਭੁੱਲਰ ਹੋਰੀ, ਅੰਮ੍ਰਿਤਸਰ ਪੁਲਿਸ, ਐਸਪੀ ਹਰਪਾਲ ਸਿੰਘ, ਇਹ ਸਾਰੇ ਮੋਹਰੇ ਹੈ, ਜਿਵੇਂ ਚੈਸ ਦੀ ਗੇਮ ਤੇ ਪਿਆਦੇ ਹੁੰਦੇ ਆ। ਇਹਦੇ 'ਚ ਇਹਦੇ 'ਚ ਵਜ਼ੀਰ ਕੋਈ ਹੋਰ ਹੈ, ਇਹਦੇ 'ਚ ਰਾਜਾ ਕੋਈ ਹੋਰ ਹੈ। ਇਹ ਬਿਨਾ ਟੌਪ ਤੋਂ ਆਰਡਰ, ਟੌਪ ਤੋਂ ਮੇਰਾ ਭਾਵ ਅਰਵਿੰਦ ਕੇਜਰੀਵਾਲ, ਇਹ ਆਮ ਆਦਮੀ ਪਾਰਟੀ ਸਟਾਈਲ ਪੋਲਿਟਿਕਸ ਹੈ। ਤੁਸੀਂ ਦੇਖਿਆ ਪਿੱਛੇ ਜੇ ਉਹ ਜਿਹੜਾ ਇਹਨਾਂ ਦਾ ਉਹ ਕੀ ਨਰੇਸ਼ ਯਾਦਵ ਸੀ, ਜਿਹੜਾ ਬੇਅਦਬੀ ਦੇ ਮਸਲੇ 'ਚ ਜਿਹਨੂੰ ਸਜ਼ਾ ਹੋਈ, ਐਮਐਲਏ ਦਿੱਲੀ ਦਾ। This is Aam Aadmi Party style politics ਕਿ ਕੁਝ ਵੀ ਕਰੋ, ਸੱਤਾ ਹਾਸਲ ਹੋਣੀ ਚਾਹੀਦੀ ਹੈ। ਬੇਅਦਬੀਆਂ ਕੀਤੀਆਂ, ਫੜਿਆ ਗਿਆ, ਪਰਚਾ ਦਰਜ ਹੋਇਆ, ਕੇਸ ਚੱਲਿਆ, ਇਨਵੋਲਵਮੈਂਟ ਕਲੀਅਰ ਆ ਗਈ। ਮੈਂ ਇਹ ਵੀ ਕਹਾਂ ਕਿ ਬਾਕੀ ਬੇਅਦਬੀਆਂ 'ਚ ਵੀ ਇਹੀ ਆਉਣਗੇ। ਅੱਜ ਮੇਰੀ ਤੁਸੀਂ ਨੋਟ ਕਰ ਲਿਓ। ਤੇ ਦੂਜੀ ਗੱਲ, ਹੁਣ ਆ ਵੀ ਜਿਹੜਾ ਅਟੈਕ ਹੈ, it has been directed right from the very top. ਮੈਂ ਬੜੀ ਜ਼ਿੰਮੇਵਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਆਰਡਰਾਂ ਤੇ ਤੇ ਭਗਵੰਤ ਮਾਨ ਦੇ ਆਰਡਰਾਂ ਤੇ ਹੋਇਆ ਹੈ। ਇਹਦੀ investigation should go to an independent agency. Punjab Police ਤਾਂ ਆਪ ਇਨਵੋਲਵਡ ਹੈ। How can Punjab Police investigate its own involvement? Tell me. ਅੱਜ ਕਿੰਨੇ ਦਿਨ ਹੋ ਗਏ ਇਸ ਇਸ ਇਨਸੀਡੈਂਟ ਨੂੰ ਹੋਇਆ? ਇਹ ਚਾਰ ਤਰੀਕ ਦਾ ਵਾਕਿਆ ਹੋਇਆ, ਅੱਜ ਨੌਂ ਤਰੀਕ ਹੋ ਗਈ, ਪੰਜ ਦਿਨ। ਕੋਈ ਇਨਵੈਸਟੀਗੇਟਿੰਗ ਏਜੰਸੀ ਬਣਾਈ ਇਹਨਾਂ ਨੇ? ਕੋਈ ਐਸਆਈਟੀ ਬਣਾਈ ਇਹਨਾਂ ਨੇ? ਕਿੰਨੀ ਲਾਈਟਲੀ ਸਾਰਾ ਐਵੀਡੈਂਸ ਵਾਈਪ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜਸ ਵਾਈਪ ਆਊਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਥ੍ਰੈਟਨ ਕੀਤਾ ਜਾ ਰਿਹਾ ਹੈ ਵਿਟਨੈਸਸ ਨੂੰ, ਹਰ ਹਥਕੰਡਾ ਵਰਤ ਰਹੇ ਹੈ। ਮੈਂ ਤੁਹਾਨੂੰ ਬੜੀ ਕਲੀਅਰਲੀ ਦੱਸਾਂ, this investigation will go out of Punjab. ਸਾਨੂੰ ਚਾਹੇ ਗਵਰਨਰ ਨੂੰ ਅਪਰੋਚ ਕਰਨਾ ਪਵੇ, ਚਾਹੇ ਸਾਨੂੰ ਹਾਈ ਕੋਰਟ ਜਾਣਾ ਪਵੇ, ਚਾਹੇ ਸੁਪਰੀਮ ਕੋਰਟ ਜਾਣਾ ਪਵੇ, ਇਹ investigation, we demand an independent investigation. C B I ਕਰ ਲਵੇ, ਐਨਆਈਏ ਕਰ ਲਵੇ, ਕੋਈ ਕੋਰਟ ਮੋਨੀਟਰਡ ਇਨਕੁਆਇਰੀ ਹੋ ਜਾਵੇ। ਤੇ ਮੈਂ ਇਹਨਾਂ ਅਫਸਰਾਂ ਨੂੰ ਅਖੀਰ 'ਚ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ।
ਕਿ ਭੁਲੇਖੇ 'ਚ ਨਾ ਰਹਿਓ। ਸ਼- ਰਾਜ ਸ਼੍ਰੋਮਣੀ ਅਕਾਲੀ ਦਲ ਦਾ ਵੀ ਆਇਆ, ਉਹ ਵੀ ਗਿਆ ਪੰਦਰਾਂ ਸਾਲ ਬਾਅਦ, ਦਸ ਸਾਲ ਬਾਅਦ। ਰਾਜ ਕਾਂਗਰਸ ਦਾ ਵੀ ਆਇਆ, ਉਹ ਵੀ ਗਏ। ਰਹਿਣਾ ਇਹਨਾਂ ਨੇ ਵੀ ਨਹੀਂ। ਸਮਾਂ ਬਦਲੂਗਾ। Each and every officer will be held accountable for his actions or his inactions, I would say. Each and every officer. ਭੁਲੇਖੇ 'ਚ ਨਾ ਰਹਿਣ। ਸਦਾ ਪਾਤਸ਼ਾਹੀ ਸਿਰਫ ਪਰਮਾਤਮਾ ਦੇ ਘਰ ਹੁੰਦੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਆਪਦੀ, ਜਿਨ੍ਹਾਂ ਦੀ ਇਨਵੋਲਵਮੈਂਟ ਸਾਬਤ ਹੋ ਰਹੀ ਹੈ, ਸਾਹਮਣੇ ਆ ਰਹੀ ਹੈ, ਜਿਹੜੇ ਪ੍ਰੋਟੈਕਟ ਕਰ ਰਹੇ ਨਰੈਣ ਚੌੜੇ ਵਰਗਿਆਂ ਨੂੰ, ਜਿੱਦੇ ਸਮਾਂ ਆਇਆ ਇੱਕ ਇੱਕ ਦੀ ਇਨਕੁਆਇਰੀ ਹੋਊਗੀ। ਕਾਨੂੰਨ ਮੁਤਾਬਕ ਇਹੋ ਜਿਹੀ ਸਜ਼ਾ ਮਿਲੂਗੀ ਕਿ ਕਦੇ ਵੀ ਕੋਈ ਲਾਅ ਐਂਡ ਆਰਡਰ ਦੇ ਇਸ਼ੂ ਦੇ ਵਿੱਚ ਕੋਈ ਗੜਬੜੀ ਨਾ ਕਰ ਸਕੇ। ਧੰਨਵਾਦ।